ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਉਧਰ ਬੁਲਾਓ ਪੰਥ, ਸਾਰਿਆਂ ਨੂੰ ਬੁਲਾਓ, ਸਾਰਿਆਂ ਨੂੰ ਬੁਲਾਓ।
ਇੱਧਰ ਇੱਧਰ ਬੁਲਾਓ। ਕਿਤਨਾ ਫੇਰ ਕਰੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਉਧਰ ਵੇਖ ਕੇ ਬੁਲਾ ਲਓ ਸਾਰਿਆਂ ਨੂੰ ਬਾਬੂ, ਉਧਰ ਦੇਖਦੇ ਆ।
ਸਤਿ ਸ੍ਰੀ ਅਕਾਲ।
ਉਧਰ ਬੁਲਾ ਕੇ।
ਆਹ ਹੋਰ ਸਾਰੇ ਸੁਣਾਓ ਭੈਣ ਭਰਾ, ਸਾਰੇ ਠੀਕ ਠਾਕ ਜੇ?
ਇੱਧਰ ਨੂੰ ਮੂੰਹ ਕਰ।
ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਵਾਂ।
ਆਪਾਂ ਬਹੁਤ ਵਧੀਆ ਵਾਂ, ਅੱਜ ਪੇਕੇ ਆਏ ਆ।
ਹਾਂਜੀ ਹਾਂਜੀ। ਤੇ ਅੱਜ ਅਸੀਂ ਆਏ ਆ ਤੁਗਲਵਾਲ
ਬੜੀ ਚਿਰੀ ਆਏ ਨਾਲੇ।
ਤੇ ਨਾਲੇ ਅੱਜ ਮੌਸਮ ਇੰਨਾ ਵਧੀਆ, ਮੀਂਹ ਪਿਆ ਵਾ ਤੇ ਜਿਹੜੀਆਂ ਆਪਾਂ ਫੁੱਲੜੀਆਂ ਬਣਾਈਆਂ ਸੀਗੀਆਂ, ਆਹ ਵੇਖ ਲਓ, ਅੱਜ ਕੱਢ ਕੇ ਤੇ ਆਪਾਂ ਲੱਗੇ ਆ ਖਾਣ।
ਬਹੁਤ ਸਵਾਦ ਬਣੀਆਂ ਵਾ,
ਸਹੀ ਗੱਲ
ਹਾਂ, ਤੇ ਬੜੀਆਂ ਵਧੀਆ ਬਣੀਆਂ ਵਾ।
ਬਹੁਤ ਮਜ਼ਾ ਆਉਂਦਾ ਖਾਣ ਦਾ। ਉਹ ਕਿਹੜਾ ਪੈ ਗਈ।
ਇਹ ਸਾਡੀ ਮਾਂ ਦੇ ਹੱਥਾਂ ਦੀਆਂ ਬਣੀਆਂ ਵਾ ਫੁਲਵੜੀਆਂ,
ਆਹੋ,
ਆ ਜਾ।
ਹਨਾ?
ਸਹੀ ਗੱਲ ਵਾ।
ਤੇ ਸਾਡੇ ਜਿਹੜੀ ਮਾਂ ਦੇ ਹੱਥਾਂ ਦੀ ਚੀਜ਼ ਹੈ ਨਾ, ਬੜੀ ਟੇਸਟੀ ਹੁੰਦੀ ਆ, ਬੜਾ ਹੀ ਮਜ਼ਾ ਆਉਂਦਾ ਖਾਣ ਦਾ।
ਤੇ ਟੇਸਟੀ ਹੁੰਦੀ ਆ। ਮੈਂ ਅੱਗੇ ਵੀ ਹਰ ਇੱਕ ਵਲੌਗ 'ਚ ਦੱਸਦੀ ਹੁੰਦੀ ਆ ਵੀ ਸਾਡੀ ਮੰਮੀ ਦੇ ਹੱਥਾਂ 'ਚ ਜਾਦੂ ਆ, ਕੋਈ ਵੀ ਚੀਜ਼ ਨੂੰ ਹੱਥ ਲਾ ਲਵੇ, ਚੀਜ਼ ਆਟੋਮੈਟਿਕਲੀ ਸਵਾਦ ਹੁੰਦੀ ਹੁੰਦੀ ਆ, ਹਨਾ?
ਇਹ ਤੇ ਗੱਲ ਹੈ।
ਇਹ ਤੇ ਹੈ।
ਜਦੋਂ ਦਾ ਸਾਡਾ ਵਿਆਹ ਹੋਇਆ ਨਾ, ਅਸੀਂ ਮੰਮੀ ਜੀ ਨੂੰ ਰਸੋਈ ਚੋਂ ਕੱਢਦੇ ਰਹਿੰਦੇ ਵੀ ਬਾਹਰ ਆ ਜਾਓ ਤੁਸੀਂ, ਪਰ ਇਹ ਰਸੋਈ ਦੇ ਵਿੱਚ ਰਹਿੰਦੇ ਵੀ ਬੜੇ ਮਤਲਬ ਤਰ੍ਹਾਂ ਦੇ ਨਾ ਚੀਜ਼ਾਂ ਬਣਾਉਂਦੇ ਆ, ਹਨਾ?
ਆ ਜਾ ਆ ਜਾ। ਹਾਂ, ਚੀਜ਼ਾਂ ਬਣਾਉਂਦੇ ਆ, ਉਹਦੇ ਸ਼ੌਂਕ ਵਾ,
ਇੱਕ ਚੀਜ਼ ਬਣਾਉਣ ਵਾਸਤੇ ਤਿੰਨ ਚਾਰ ਬਣਾ ਦਿੰਦੇ ਆ ਆਰਾਮ ਨਾਲ।
ਸ਼ੌਂਕ ਵਾ।
ਹੁਣ ਫੇਰ ਮੰਮੀ ਨੇ ਕਰੇਲੇ ਵੀ ਬਣਾਤੇ ਆ ਤੇ ਨਾਲ ਵੀ ਉਹ ਆਪਣਾ ਦਾਲ ਦੀ ਕੜੀ, ਦਾਲ ਬਣਾਤੀ। ਤੇ ਬਾਕੀ ਹੁਣ ਅਸੀਂ ਲੱਗੇ ਪੀਣ ਚਾਹ ਸਾਰੇ ਜਣੇ, ਡੈਡੀ ਨਹਾਉਣ ਡਏ ਆ।
ਹੋਰ ਤੁਸੀਂ ਦੱਸੋ ਵੀ ਤੁਹਾਡੇ ਕਿੱਦਾਂ ਮੀਂਹ ਮਾਂ ਪਿਆ ਕਿ ਨਹੀਂ ਪਿਆ?
ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪਿਆ ਵਾ। ਕਿਉਂ ਦਲਜੀਤ?
ਇਹ ਸਾਡੇ ਸਵੇਰੇ ਵੀ ਚੰਗਾ ਪੈ ਗਿਆ।
ਹਾਂਜੀ।
ਇੱਕ ਨਾਲ ਤੁਹਾਨੂੰ ਸੁਣਿਆ ਹੋਰ ਜੇ ਵੀ ਰੁੱਖ ਜ਼ਰੂਰ ਦੋ ਦੋ ਲਾਓ।
ਹਾਂ,
ਆਪਾਂ ਰੁੱਖ ਲਾਵਾਂਗੇ ਤੇ ਤਾਂ ਹੀ ਸਾਡੀ ਜਾਨ ਦਾ ਅੱਗੇ ਬਚਾਅ ਹੋਣਾ ਜਾ ਕੇ।
ਸਾਡੇ ਘਰ 'ਚ ਆਪਣੇ ਬੜੇ ਘੱਟ ਰੁੱਖ ਆ ਤੇ ਆਪ ਹੀ ਲਾਈਏ ਹੁਣ।
ਬਿਲਕੁਲ ਸਹੀ ਗੱਲ ਆ ਵਾਕਈ।
ਪੰਥ ਨੂੰ ਹੈ
ਲਾਏ ਆ ਬਾਹਰ ਥੋੜੇ ਬਹੁਤੇ ਘਰ ਵਿੱਚ ਵੀ ਲਾਉਣੇ ਚਾਹੀਦੇ ਆ,
ਇਹ ਨਾ ਆਪ ਲਾ ਕੇ ਲਾਉਣੇ ਧਰੇਕਾਂ ਲਾਉਣ ਲੱਗਿਆ।
ਪੰਥ ਨੇ ਵੀ ਲਾਏ ਆ।
ਰੋਜ਼ ਪਾਣੀ ਪਾਉਂਦੇ।
ਤਰੇਕਾਂ ਦਾ ਖਲਾਰਾ ਬੜਾ ਭਾਜੀ,
ਘਰ ਦੇ ਬਾਹਰ ਬਾਹਰ ਲਾਏ ਆ।
ਕੀ ਕੀ ਲਾਇਆ ਇਹਨੇ?
ਤਰੇਕਾਂ ਦਾ ਖਲਾਰਾ ਬੜਾ।
ਫਲਾਵਰ ਲਾਏ।
ਲਾਰਾ ਤਾਂ ਹੈਗਾ ਬਾਹਰ ਲਾ ਕੇ ਕੰਧੋਂ ਬਾਹਰਲੇ ਪਾਸੇ, ਪਰ ਇਹ ਚਲੋ ਹਵਾ ਤੇ
ਆਹੋ, ਉਹ ਵਧੀਆ ਵਾ, ਛਾਂ ਬੜੀ ਹੁੰਦੀ।
ਇੱਧਰ ਨੂੰ ਹੈ,
ਛਾਂ ਤੇ ਆਊਗੀ ਭਾਜੀ।
ਤੇ ਘਰ ਦੇ ਵਿੱਚ ਨਾ ਦੂਜੇ ਨਿੱਕੇ ਬੂਟੇ ਲਾ ਦਿਓ,
ਉਧਰ ਮੂੰਹ
ਹਾਂਜੀ ਹਾਂਜੀ, ਨਹੀਂ ਉਹ
ਸੈਰਸਲ।
ਉਹਨਾਂ ਦਾ ਖਲਾਰਾ ਘੱਟ ਪਊ।
ਲੱਗਿਆ ਅੱਗੇ ਲੱਗੇ ਹੈਗੇ ਦੋ ਤਿੰਨ,
ਤੇ ਇਦਾਂ ਸਾਰਿਆਂ ਨੂੰ ਮਤਲਬ ਰਲ ਮਿਲ ਕੇ ਆਪਣਾ ਸਹਿਯੋਗ ਕਰਕੇ ਨਾ ਇੱਕ ਵਾਰੀ ਰੁੱਖ ਜ਼ਰੂਰ ਲਾਓ ਸਾਰੇ ਜਣੇ।
ਵਾਤਾਵਰਨ ਬਚਾਉਣਾ ਚਾਹੀਦਾ ਵਾ।
ਆਪਣੇ ਵਾਤਾਵਰਨ ਨੂੰ ਬਚਾਓ ਤੇ ਸਾਡੀ ਵੀ ਜਾਨ ਦਾ ਤਾਂ ਹੀ ਬਚਾਅ ਵਾ।
ਉਧਰ ਨੂੰ ਮੂੰਹ ਕਰਕੇ।
ਇਹ ਅੱਗੇ ਹੈ ਨਾ, ਗਰਮੀ ਬਹੁਤ ਵੱਧ ਗਈ ਆ।
ਤਾਂ ਹੀ ਗਰਮੀ ਥੋੜੀ ਜ਼ਿਆਦਾ ਵੱਧ ਗਈ ਹੈ ਨਾ।
ਹਾਂਜੀ।
ਪੀ ਜਾਓ ਚਾਹ, ਠੰਡੀ ਹੋ ਜਾਣੀ ਜੀ।
ਤੇ ਫੁੱਲਵੜੀਆਂ ਸਾਰੇ ਜਣੇ ਖਾਓ।
ਇਹ ਬਿਸਕੁਟ ਵੀ ਖਾ ਲਓ, ਕਿਹੜੇ ਖਾਂਦੇ ਜੇ ਜੀਵਨ।
ਆ ਜੇ ਪਾਰਲੇ ਜੀ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਉਦੋਂ ਰੁਪਈਏ ਦਾ ਬਿਸਕੁਟ ਮਿਲਦਾ ਹੁੰਦਾ ਸੀ ਉਹ ਪੈਕਟ ਇੱਕ, ਤੇ ਘਰੋਂ ਰੁਪਈਆ ਬੜੀ ਮੁਸ਼ਕਲ ਨਾਲ ਮਿਲਦਾ ਹੁੰਦਾ ਸੀ ਭਾਜੀ।
ਚਾਹ ਪੀ। ਪਰ ਇੱਕ ਗੱਲ, ਜਿੰਨੇ ਮਰਜ਼ੀ ਬਿਸਕੁਟ, ਇਹ ਬਿਸਕੁਟ ਸਵਾਦ ਹੀ ਵੱਖਰਾ ਵਾ।
ਚਾਹ ਦਾ ਖਾਣ ਦਾ ਮਜ਼ਾ ਆਇਆ।
ਕਿਤੇ ਘਰੋਂ ਤੇ ਰੁਪਈਆ ਮਿਲਦਾ ਨਹੀਂ ਹੁੰਦਾ, ਕਿਤੇ ਭੂਆ ਮਾਸੀ ਆਉਂਦੀ ਹੁੰਦੀ ਸੀ ਨਾ, ਉਹ ਜਾ ਜਾ ਕੇ ਮਿਲੀ ਹੁੰਦੇ ਆ, ਉਹ ਫੜਦੇ ਸਾਰੇ ਦੁਕਾਨ ਤੇ ਭੱਜ ਜਾਈਦਾ ਸੀ।
ਉੱਪਰ ਰੁਪਈਆ ਰੁਪਈਆ ਤੇ ਮਿਲ ਜਾਂਦਾ ਹੁੰਦਾ ਸੀ।
ਪੰਥ ਬਹੁਤ ਖਾਂਦਾ।
ਇਹ ਹੁਣ ਬਿਸਕੁਟ।
ਪੰਥ ਨੂੰ ਬੜੇ ਪਸੰਦ ਆ। ਪੰਥ, ਤੈਨੂੰ ਵਧੀਆ ਲੱਗਦੇ ਪਾਰਲੇ ਜੀ?
ਹਾਂ।
ਬੜੇ ਚਾਹ ਜਦੋਂ।
ਦੱਸੋ ਸਾਰਿਆਂ ਨੂੰ ਤਾਂ ਬਹੁਤ ਸਵਾਦ ਲੱਗਦੇ ਪਾਰਲੇ ਜੀ।
ਸਾਰਿਆਂ ਨੂੰ ਕਹਿ ਬਹੁਤ ਸਵਾਦ ਲੱਗਦੇ ਆ ਸਾਰਿਆਂ ਨੂੰ। ਉੱਧਰ ਜੀ ਕਹਿ ਬਹੁਤ ਸਵਾਦ ਲੱਗਦੇ ਆ।
ਦੱਸੋ ਸਾਰਿਆਂ ਨੂੰ।
ਇਹ ਕਿਹੜੇ ਬਿਸਕਿਟ ਆ?
ਹਾਂ, ਪਾਰਲੇ ਜੀ।
ਪਾਰਲੇ ਜੀ ਦੇ।
ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਜੇ, ਹੈਨਾ।
ਸਹੀ ਗੱਲ ਆ ਵਾਕਈ।
ਨਹੀਂ, ਸਾਰੇ ਭੈਣ ਭਰਾ ਬਹੁਤ ਪਿਆਰ ਕਰਦੇ ਆ। ਤੇ ਸਾਡੇ ਇੱਕ ਹੈਗੀ ਆ ਗੁਰਲੀਨ,
ਮੰਜੀ ਖੋਲੋ।
ਹਾਂਜੀ ਹਾਂਜੀ ਹਾਂਜੀ,
ਗੁਰਲੀਨ USA ਤੋਂ, ਤੇ ਉਹਨਾਂ ਦਾ ਵੀ ਫੋਨ ਆਇਆ ਸੀ। ਮੈਂ ਤਹਿ ਦਿਲੋਂ ਤੋਂ ਧੰਨਵਾਦ ਕਰਨਾ ਚਾਹੁੰਦੀ ਉਹਨਾਂ ਦਾ।
ਉਧਰ ਨੂੰ ਕਰੋ।
ਇੱਕ ਸਾਡੇ ਕੈਨੇਡਾ ਤੋਂ ਨਵਦੀਪ ਕੌਰ ਆ, ਇੱਕ ਹੈਗੀ ਆ ਸੋਨੂ ਕੌਰ, ਉਹ ਵੀ ਕੈਨੇਡਾ ਤੋਂ।
ਮੰਜੀ ਫੜੀ।
ਮਤਲਬ ਕਿੰਨੇ ਭੈਣ ਭਰਾ ਵਾ ਮੇਰੇ ਜਿਹੜੇ ਮਤਲਬ ਫੋਨ ਕਰਦੇ ਆ, ਇੰਨਾ ਪਿਆਰ ਕਰਦੇ ਆ, ਤੇ ਬੜਾ ਵਧੀਆ ਲੱਗਦਾ ਵਾ ਉਦੋਂ ਜਦੋਂ ਮਤਲਬ ਸਾਰੇ ਜਾਣੇ ਹਨਾ ਵੀ
ਆਓ ਫਿਰ ਦੇਖੋ।
ਬਿਲਕੁਲ।
ਜਦੋਂ ਮੈਸੇਜ ਕਰਦੇ ਆ ਜਾਂ ਫੋਨ ਕਰਦੇ ਆ ਤੇ ਕਿੱਡਾ
ਹਾਂਜੀ।
ਆ ਪਹਿਲਾਂ ਤੁਸੀਂ ਵਲੋਗ ਬਣਾਇਆ ਪਰ ਕੁਝ ਦੇ ਨਾਂ ਲੈ ਗਏ, ਕੁਝ ਦੇ ਨਹੀਂ ਲੈ ਗਏ, ਚਲੋ ਉਹ ਅਸੀਂ ਮਾਫੀ ਚਾਹੁੰਦੇ ਆ।
ਵਧੀਆ ਲੱਗਦਾ ਵਾ। ਤੇ ਹਾਂ,
ਪੁੱਤੋ ਵੀ ਮੰਮਾ ਨੂੰ ਫੜਾਈ।
ਨਹੀਂ ਕੋਈ ਨਹੀਂ, ਫੇਰ ਕਿਸੇ ਦਿਨ ਬਣਾਵਾਂਗੇ ਨਾ, ਕੋਈ
ਫੇਰ ਦੁਬਾਰਾ
ਬਾਕੀ
ਬਣਾ
ਬਣਾਵਾਂਗੇ ਸਾਰਿਆਂ ਦੇ ਨਾਲ।
ਕਈ ਜਣੇ,
ਇਹ ਨਹੀਂ ਵੀ ਨਾਂ ਨਹੀਂ ਲਏ ਤੇ ਤੁਸੀਂ ਯਾਦ ਨਹੀਂ ਜੇ, ਸਾਰੇ ਯਾਦ ਜੇ, ਪਰ ਕਿਸੇ ਵੇਲੇ ਹੋ ਸਕਦਾ ਵਾ ਵੀ ਜਿਹੜਾ ਨਾਂ ਦਿਮਾਗ ਚੋਂ ਨਿਕਲ ਜਾਂਦਾ ਵਾ, ਜਿੰਨੇ ਕੁ ਸਾਹਮਣੇ ਆਏ ਉਹਨੇ ਕੁ ਤਾਂ ਲੈ ਤੇ ਹਨਾ।
ਹਾਂਜੀ ਹਾਂਜੀ।
ਇੱਕ ਗੱਲ ਭਾਜੀ ਹੋਰ ਜੇ, ਕਈ ਜਣੇ ਕਮੈਂਟ ਕਰਦੇ ਵੀ ਪ੍ਰਭ ਇੰਨੀ ਲੱਸੀ ਕਾਹਤੋਂ ਹੋ ਗਈ ਆ, ਇਹ ਪਹਿਲਾਂ ਬਰਗਰ ਖਾਂਦੀ ਹੁੰਦੀ,
ਆਹੋ, ਇਹ ਬਣਾ ਕੇ ਦਿੰਦੇ ਤੇ ਮੈਨੂੰ ਰੋਜ਼ ਬਰਗਰ।
ਹੁਣ ਇਹਦੇ ਛੱਡਿਆ ਤੇ ਹੁਣ ਫੇਰ ਇਹਦੇ ਐਲੀ
ਨਹੀਂ ਬਣਾ ਕੇ ਤੇ ਬਣਾ ਕੇ ਤਾਂ ਤੂੰ ਦਿੰਦਾ ਰਿਹਾ
ਕੋਈ ਹਾਂ, ਇਹ ਮੈਨੂੰ ਬਰਗਰ ਖਵਾਉਣ ਲੈ ਕੇ ਜਾਂਦਾ ਸ਼ਾਇਦ।
ਭਾਜੀ ਮੈਂ ਤਾਂ ਇਹ ਜੰਪਾਂ ਤੇ ਬਰਗਰ ਮੈਂ ਬਹੁਤ ਲੈ ਕੇ ਖਵਾਏ।
ਹੈ
ਹਾਂ
ਆ
ਤੇ ਵਾਹਿਗੁਰੂ ਵਾਹਿਗੁਰੂ।
ਮੈਂ ਭਾਜੀ ਸੱਚੀ ਹੁੰਦਾ
ਝੂਠ ਬੋਲਦੇ ਆ।
ਝੂਠ ਕਾਹਤੋਂ ਬੋਲਦਾ
ਮੰਮੀ ਉਹਦੇ ਚੁੱਪ ਕਰ ਜਾ, ਝੂਠ ਨਾ ਕਹਿ ਤੂੰ।
ਤੇ ਸਾਡਾ ਗੁਰਫਤਿਹ ਸੁੱਤਾ ਵਾ, ਤੇ ਸਾਡਾ ਪੰਥ ਵੀ ਰਾਜ ਏ।
ਹਾਂ ਹਾਂ,
ਸਾਰੇ ਜਣੇ ਕਹਿੰਦੇ ਬੜਾ ਕਿਊਟ ਵਾ, ਬੜਾ ਪਿਆਰਾ ਵਾ ਹਨਾ।
ਸਹੀ ਗੱਲ ਆ।
ਤੇ
ਦੱਸ ਤੂੰ ਪਿਆਰਾ ਵਾ ਤੇ ਦੱਸ ਕਿਹੜਾ ਫੁੱਫੂ ਚੰਗਾ ਵਾ? ਆਏ ਪਾਣੀ ਵਾਲਾ।
ਇਹ।
ਹੁਣ ਨਾ ਮੇਰੇ ਕੋਲ ਫਰੂਟੀ ਮੰਗੀ।
ਬਾਕੀ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਵਾਂ,
ਵਿਚਾਰੇ ਭਾਜੀ ਮਨਜਿੰਦਰ ਭਾਜੀ ਸਾਰੀ ਗਰਮੀਆਂ ਚ ਗਲਗਲਾਂ ਥੱਲੇ ਲੈ ਕੇ ਇਹਨੂੰ ਖਲੋਂਦੇ ਰਹੇ ਆ, ਸਾਈਕਲ ਤੇ ਹੁਣ ਇਹਨੂੰ, ਸਕੂਟਰੀ ਤੇ ਇਹਨੂੰ।
ਫਰੂਟੀਆਂ ਭਾਜੀ ਲੈ ਕੇ ਆਉਂਦੇ ਆ, ਮੈਂ ਬਸ ਇਹਨੂੰ ਕਹਿੰਦੀ ਇੱਕ ਦੋ ਵਾਰੀ ਟੋਪੀ ਲਿਆਂਦੀ ਹੋ ਗਈ ਹੈ ਨਾ, ਪਤਾ ਨਹੀਂ ਇਹਨੂੰ।
ਹਾਂ, ਫੇਰ ਹੀ ਮਨਜਿੰਦਰ ਫੁੱਫੂ ਚੰਗੇ।
ਹਾਂ, ਮੇਰੇ ਨਾਲ ਜ਼ਿਆਦਾ ਪਿਆਰ ਇਹਦਾ।
ਹਾਂ, ਅੱਜ ਆ ਕੀ ਪਤਾ ਕੱਲ ਲਾਲ ਝੰਡੀ ਵੀ ਹੋਣੀ ਤੁਹਾਡਾ।
ਅੱਜ ਕਹਿਣ ਡਿਆ ਵੀ ਗੁਰਜਿੰਦਰ ਫੁੱਫੂ ਚੰਗੇ ਤੇ ਮਨਜਿੰਦਰ ਮਾੜਾ।
ਹਾਂ,
ਅੱਗੇ ਮੈਂ ਬਦਲ ਗਿਆ ਜੀ।
ਨਹੀਂ,
ਬਦਲ
ਮਾੜਾ ਨਹੀਂ
ਅੱਜ ਅੱਜ
ਬਦਲ।
ਕਹਿੰਦਾ, ਮਾੜਾ ਨਹੀਂ ਕਹਿੰਦਾ, ਪਾਰਟੀ ਬਦਲ ਗਿਆ।
ਅੱਜ ਪਾਰਟੀ ਬਦਲ ਗਿਆ ਨਾ, ਪਾਰਟੀ ਬਦਲ ਗਿਆ ਅੱਜ।
ਕੀ ਪਤਾ ਭਾਜੀ ਕੱਲ ਨੂੰ ਲਾਲ ਝੰਡੀ ਗੁਰਜਿੰਦਰ ਵਾਲੇ ਨੂੰ ਹੋਣੀ।
ਜੀਵਨ ਦੀਦੀ ਵੀ ਅੱਗੇ ਗੁੱਸੇ ਹੋਣ ਡਿਆ ਨਾ, ਬੜੀ ਵਾਲਾ ਪੱਪੂ ਚੰਗਾ ਹੀ ਆ।
ਆਹੋ।
ਵਾੜੀ ਵਾਹ।
ਲੈ ਵੀ ਚਾਹ ਵੀ ਬਹੁਤ ਵਧੀਆ ਬਣੀ ਆ,
ਨਹੀਂ ਸਹੀ ਗੱਲ ਆ।
ਕਿੰਨੇ ਗੁੱਸੇ ਹੋਣ ਆ।
ਮਸਾਲਾ ਚਾਹ ਬਣੀ ਆ।
ਹਾਂ,
ਹਾਂਜੀ, ਤੇ
ਮੈਂ ਵੀ ਵੇਖਾਂ ਭਲਾ।
ਇਹ ਵੇ ਸਹੀ।
ਬਾਕੀ ਇੱਕ ਸਾਡਾ ਜਵਾਨ ਅੱਜ ਆਇਆ ਨਹੀਂ ਉਹਦੇ, ਸੈਰਸ ਆਇਆ, ਉਹਨੇ ਸੈਰਸ ਆਪਣੀ ਵੀਡੀਓ ਲਿਆ ਸ਼ੂਟ ਕਰ ਲਓ।
ਆ ਵੀ ਖੋਲੋ। ਆ ਜਿਹੜੇ ਬਿਸਕੁਟ ਆ ਨਾ, ਇਹ ਪਤਾ ਸਾਨੂੰ ਕਿੱਥੋਂ ਆਉਂਦੇ ਆ?
ਹਾਂਜੀ ਹਾਂਜੀ,
ਇਹ ਆਉਂਦੇ ਆ ਪੰਥ ਦੇ ਨਾਨਾ ਜੀ ਕੋਲੋਂ ਆ, ਖਾਰੇ ਤੋਂ।
ਖਾਰੇ ਤੋਂ।
ਉਹ ਲੈ ਕੇ ਆਉਂਦੇ ਕੰਟੀਨ ਚੋਂ ਸਪੈਸ਼ਲ ਬਿਸਕੁਟ, ਕਿਉਂਕਿ
ਹਾਂਜੀ
ਉਹਨਾਂ ਨੇ ਮੈਂ ਕਿਹਾ
ਪੰਥ ਖਾਂਦਾ ਬਹੁਤ ਵਾ। ਉਹਨੇ ਵੱਡੀਆਂ ਵੱਡੀਆਂ ਪੈਕਿੰਗਾਂ ਦੇ ਦੇਣੀਆਂ ਵਾ ਤੇ ਬਸ ਇਹ ਮੁੱਕਦੇ ਨਹੀਂ।
ਉਹਨਾਂ ਪਹਿਲਾਂ ਆਰਮੀ ਦੀ ਸੇਵਾ ਕੀਤੀ ਆਪਣੇ ਦੇਸ਼ ਦੀ, ਤੇ ਹੁਣ ਆਪਣੇ ਕੀ ਦੁੱਧ
ਹਾਂਜੀ ਹਾਂਜੀ।
ਹੁਣ ਪੰਥ ਦੀ।
ਲੱਗਦਾ ਦੁੱਧ ਦੀ ਸੇਵਾ ਕਰਦੇ ਆ।
ਆ ਦੋਦਾ ਹੁਣ ਇਹਦੀ ਸੇਵਾ ਕਰਦੇ ਆ, ਹੁਣ ਦੁੱਧ ਦੀ ਸੇਵਾ ਕਰਦੇ ਆ,
ਇਹ ਜਾਂਦਾ,
ਹਾਂ
ਪਹਿਲਾਂ ਕੀਤੀ ਦੇਸ਼ ਦੀ ਸੇਵਾ।
ਇਹ ਉੱਥੇ ਜਾਂਦਾ ਮਗਰੋਂ ਲਿਫਾਫੇ ਪਹਿਲਾਂ ਫੜ ਲੈਂਦਾ ਵਾ।
ਹਾਂ, ਇੱਕ ਨੇ ਲੈ ਕੇ ਦਿੱਤੇ ਬਿਸਕੁਟ
ਇਹ ਜਾਂਦਾ ਨਾਨਕੇ ਸਮਾਨ ਇਕੱਠਾ ਕਰ ਜਾਂਦਾ ਕਿ
ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਹੀ।
ਨਾਨੀ ਨੇ ਤੇ ਨਾਨੂ ਨੇ।
ਜਦੋਂ ਬੈਗ ਭਰ ਜਾਂਦਾ, ਚਲੋ ਚੱਲੀਏ ਹੁਣ ਪਿੰਡ ਨੂੰ।
ਚਲੋ
ਬਹੁਤ ਸਵਾਦ ਆ।
ਇਹ ਤੇ ਆਂਦਾ ਮੈਂ ਸਰਫ ਸਾਬਣ ਵੀ ਚੁੱਕ ਕੇ ਲੈ ਜਾ।
ਆਹ
ਬਾਕੀ ਜਦੋਂ ਹੁਣ ਮੀਂਹ ਪਿਆ ਨਾ, ਤੇ ਹੁਣ ਅਸੀਂ ਭਾਈ ਉਹਨਾਂ ਕੋਲ ਜਾਣਾ ਪਿੰਡ ਉਹਨਾਂ ਦੇ, ਤੇ ਉੱਥੇ ਜਾ ਕੇ ਫਿਰ ਤੁਹਾਨੂੰ ਮਿਲਾਂਗੇ।
ਨਹੀਂ ਨਹੀਂ, ਚਾਹੀਦਾ ਚਾਹੀਦਾ।
ਚਾਹੀਦਾ ਨਹੀਂ, ਕਹੋ ਆਇਓ ਆਇਓ।
ਆਇਓ ਜ਼ਰੂਰ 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 ਆਓ ਜੀ।
ਤੁਸੀਂ ਅੱਜ ਚਲੋ ਸਾਡੇ ਨਾਲ, ਪੈ ਗਿਆ, ਚੱਲ।
ਆਓ ਚੱਲੀਏ।
ਅੱਜ ਨਹੀਂ ਜਾਣਾ, ਥੋੜਾ ਕੰਮ ਤੇ ਲੈਣਾ ਥੋੜਾ ਜਿਹਾ ਨਾ, ਫ੍ਰੀ ਹੋ ਜਾਈਏ ਫਿਰ ਆਵਾਂਗੇ।
ਅੱਜ ਹੁਣ ਇੱਥੇ ਆਏ ਆ।
ਹਾਂ, ਇਹ ਤੇ ਗੱਲ ਹੈਗੀ।
ਉਹਦਾ ਮਾਈਂਡ ਫ੍ਰੀ ਹੁੰਦਾ ਬੰਦਾ।
ਸਾਰੇ ਜਣੇ ਚਲੋ ਹੁਣੇ ਸਾਡੇ ਨਾਲ।
ਸਾਡੇ ਖਾਦਾ ਪੈਣ ਵਾਲੇ ਕਮਾਲ।
ਉਹਦੇ ਬੜੇ ਦਿਨ ਦਾ ਨਿਕਲਣ ਡਿਆ, ਮਾਸੜ ਜੀ ਆਓ, ਮਾਸੜ ਜੀ ਆਓ। ਇੱਥੇ ਆਪਾਂ ਮਿਲੇ ਜਾਂ ਇਕੱਠੇ ਹੋ ਜਾਈਦਾ ਹਨਾ।
ਹਾਂ।
ਇਹਦੇ ਡਾਈਵਰ
ਤਾਂ ਪਹਿਲਾਂ ਖਾ ਲਓ, ਪਹਿਲਾਂ।
ਆ ਲੈ, ਆ ਲੈ।
ਡੈਡੀ ਜੀ ਨੂੰ ਆ ਗਿਆ ਹੁਣ।
ਆ ਲੈ ਪੰਦ ਓਏ, ਆ ਬੂਟ ਕਾਲੀ ਏਡੇ ਵੱਡੇ ਪਾਏ ਆ?
ਕਿਹੜੇ ਭਾਜੀ?
ਆਹ ਵੇਖੋ ਸਾਡੇ ਪੰਥ ਦੇ ਬੂਟ।
ਇਹ ਲੱਗਦਾ ਲੈਟਰ ਲਗਾ ਪਾਉਣ।
ਨਹੀਂ, ਲੈਂਟਰ ਨਹੀਂ, ਇਹ ਬੜਾ ਸਕੀਮੀ ਬੰਦਾ ਵਾ।
ਹਾਂ।
ਉਹ ਕੁੱਤਾ ਨਾ ਨਿਕਲ ਜਾ ਵੀ ਮੈਂ ਇਹਦੇ ਲਾਗੇ ਜਾਊਂਗਾ ਤੇ ਮੇਰੇ ਲੱਤਾਂ ਨੂੰ ਨਾ ਪਊਗਾ। ਹਾਂ।
ਇਹ ਮਤਲਬ ਜਦੋਂ ਇਹਨੇ ਵਿਹੜੇ ਚ ਆਉਣਾ ਵਾ ਨਾ, ਬਾਹਰ ਆਉਣਾ ਵਾ, ਇਹਨੇ ਆਹੋ ਹੀ ਸ਼ੂ ਪਾ ਕੇ ਨਿਕਲਣਾ ਵਾ, ਕਿਉਂਕਿ ਉਹ ਜਿਹੜਾ ਵਾ ਉਹ ਇਹਦੇ ਲੱਤਾਂ ਨੂੰ ਇਦਾਂ ਇਦਾਂ ਕਰਕੇ ਕਰਦਾ ਵਾ ਨਾ।
ਇਹਨੂੰ ਇਹ ਵੀ ਪੁੱਛੋ ਵੀ ਇਹ ਪਾਈ ਦੇ ਕਦੋਂ ਆ?
ਇਹ ਕਦੋਂ ਪਾਈ ਦੇ ਪੰਥ? ਮੈਂ ਪਾਉਣੀ ਆ।
ਇਹ ਫਿਰ
ਮੈਨੂੰ ਇਹ ਦੱਸ ਵੀ ਇਹ ਸ਼ੂ ਕਦੋਂ ਪਾਈਦੇ ਆ?
ਦੋ ਕੁ ਬਾਹਾਂ ਨੂੰ ਚਾਹੀਦੇ ਆ।
ਇਹ ਕਦੋਂ ਪਾਈਦੇ ਆ? ਨਹੀਂ, ਇਹ ਕਦੋਂ ਪਾਈਦੇ ਆ? ਇਹ ਸ਼ੂ ਕਦੋਂ ਪਾਈਦੇ ਆ? ਸਰਦੀ ਵਿੱਚ ਪਾਈਦੇ ਆ?
ਨਹੀਂ, ਇਹਨੇ ਕਹਿਣਾ ਗਰਮੀ ਚ ਪਾਈਦੇ ਆ।
ਚੱਲ
ਗਰਮੀ ਚ ਪਾਈਦੇ ਆ।
ਤੇ ਆਹ ਵੇਖੋ ਸਾਰੇ ਜਣੇ ਵੀ ਕਿੱਡਾ ਸਕੀਮੀ ਆ ਇਹ। ਹੈਂ? ਇਹਦਾ ਨਾਂ ਕੀ ਆ?
ਕਾਂਬਾ।
ਸਿੰਬਾ।
ਸਿੰਬਾ।
ਏਦਾਂ ਕਰਦਾ ਤਾਂ ਡਰਦਾ ਮਾਰਾ ਬੂਟ ਪਾ ਲੈਂਦਾ।
ਇਹ ਫਿਰ ਡਰਦਾ ਬੂਟ ਪਾ ਲੈਂਦਾ ਵਾ। ਕਿਉਂ ਓਏ?
ਭਾਜੀ।
ਲਾਗੇ ਨੀ ਨਾ ਜਾਂਦਾ ਉਹਦੇ।
ਇਹਦਾ ਮੂੰਹ ਵੇਖੋ ਨਾ ਤਿੱਖਾ, ਨਲਕੇ ਦੇ ਹੱਥੀ ਵਰਗਾ ਕਿ ਨਹੀਂ?
ਵਾਕਿਆ ਸਹੀ ਗੱਲ, ਤਿੱਖਾ।
ਨਲਕੇ ਦੇ ਹੱਥੀ ਹੁੰਦਾ ਹੁੰਦਾ।
ਇਹ ਸਿੰਬਾ।
ਸਿੰਬਾ, ਸਿੰਬਾ।
ਨਾ ਨਾ।
ਸਿੰਬਾ ਮੂਵੀ ਨਹੀਂ ਹੈਗੀ, ਸਿੰਬਾ ਮੂਵੀ?
ਹਾਂ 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 ਹਾਂ।
ਉਹ ਹੈ।
ਠੀਕ ਠੀਕ ਠੀਕ। ਓਏ, ਫਿਰ ਮੈਨੂੰ ਦੇ ਦੇਗਾ ਕੁੱਤਾ? ਲੈ ਜਾ ਘਰ ਨੂੰ, ਪਿੰਡ ਨੂੰ, ਸਿੱਧਰ ਨੂੰ।
ਇਹ ਗੱਲ ਨਹੀਂ ਬਣਨੀ। ਕਿੰਨੇ ਪੈਸੇ ਕਿੰਨੇ ਪੈਸੇ ਲੈਣੇ ਹੋ?
ਦੇ ਲੈ ਯਾਰ, ਦੇ ਦੇ। ਹਾਂ।
ਦੇ ਦੇ।
ਕਿਆ ਪੱਪੂ ਲੱਖ ਰੁਪਿਆ?
ਸਾਡਾ ਨਿੱਕਾ ਜਿਹਾ ਐਕਟਰ ਜਿਹੜਾ, ਉਹ ਤੁਹਾਨੂੰ ਕਿੱਦਾਂ ਦਾ ਲੱਗਦਾ ਸਾਰਿਆਂ ਨੂੰ, ਕਮੈਂਟ ਕਰਕੇ ਦੱਸਿਓ ਸਾਰੇ ਜਣੇ।
ਓਏ। ਮੈਂ ਕਹਿੰਦਾ ਕਿਆ ਪੱਪੂ ਲੱਖ ਰੁਪਿਆ?
ਹਨਾ ਪੰਤ? ਕਹੋ, ਕਮੈਂਟ ਕਰਕੇ ਦੱਸਿਓ ਸਾਰੇ, ਕਹੋ।
ਕਹਿ ਕਹਿ, ਕਹੋ ਕਹੋ।
ਕਹੋ।
ਕਹਿ ਕਹਿ।
ਕਹੋ।
ਨਿੱਕਰ ਇਹਨੇ ਪੁਲਿਸ ਵਾਲਿਆਂ ਦੀ ਪਾਈ ਜਾਂਦੀ।
ਨਹੀਂ ਨਹੀਂ।
ਲਓ ਜੀ, ਸੰਨੀ ਸਿੰਘ ਵੀ ਆ ਗਏ ਜੇ ਬਾਹਰੋਂ ਨੱਕੇ ਨੁੱਕੇ ਲਾ ਕੇ।
ਹੋਰ ਕੀ ਹਾਲ ਵਾ?
ਹੋਰ ਕਿਵੇਂ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਹੋਰ ਕੌਣ?
ਮੈਂ ਕਿਹਾ ਸ਼ਨੀ ਵੀ ਕਹਿੰਦਾ ਨਾ ਪ੍ਰਾਹੁਣੇ ਜਾਂਦੇ ਨਹੀਂ ਇੱਥੋਂ।
ਨਹੀਂ ਨਹੀਂ ਨਹੀਂ।
ਹੈਂ? ਜਦੋਂ ਵੇਖ ਕੇ ਬੂਹੇ ਗਾੜੀ ਖਲੋਤੇ ਹੁੰਦੇ ਆ।
ਭਾਈ, ਸਗੋਂ ਰੌਣਕ ਲੱਗ ਜਾਂਦੀ ਆ।
ਇਹ ਤੇ ਗੱਲ ਹੈਗੀ ਆ।
ਠੰਡਾ ਹੋ ਗਿਆ ਨਾ ਮੌਸਮ ਅੱਜ।
ਹਾਂ, ਹੋਰ ਥੋੜਾ ਲਾਇਆ ਨੱਕੇ ਨੁੱਕੇ?
ਲਾ ਤੇ ਆ ਭਾਜੀ। ਅੱਛਾ, ਇਹ ਕਿਹੜਾ ਕੰਮ ਥੋੜਾ ਹੁੰਦਾ ਇਹਦਾ।
ਤੇ ਰਾਤੀ ਮੀਂਹ ਨਹੀਂ ਪਿਆ?
ਮੀਂਹ ਪਿਆ।
ਹੈਂ?
ਪੈ ਗਿਆ ਗੁਜ਼ਾਰੇ ਜੋਗਾ।
ਅੱਛਾ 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 ਅੱਛਾ।
ਕਿੰਨਾ ਕੁ ਰਹਿ ਗਿਆ ਕੱਦੂ?
ਗਿੱਲ ਮੱਠ ਰਹਿ ਗਿਆ।
ਰਹਿ ਕੇ ਤਿੰਨ ਕੁ ਪੈਲੀਆਂ ਲੱਗਣ ਵਾਲੀਆਂ ਨੇ।
ਲੈ ਫਿਰ ਗਿਆ ਕਿ ਕੰਮ।
ਗਿਆ ਕੰਮ।
ਆਪਣਾ ਕਿੱਦਾਂ ਜੇ?
ਕੰਢੇ ਤੇ ਰਹਿ ਗਿਆ ਫਿਰ।
ਹੈਂ? ਸਾਡਾ ਰਹਿ ਗਿਆ ਬਸ ਮਤਲਬ ਵੀ 2.25 ਕਿੱਲੇ ਰਹਿ ਗਏ।
2.25?
2.25 ਨਹੀਂ ਤੇ 4 ਕਨਾਲ ਥਾਂ ਬਸ ਉਹ ਲਾਉਣੀ ਹੈ ਬਾਸਮਤੀ।
ਉਹ ਤਾਂ ਇੱਕ ਗੱਲ ਵਾ, ਆਂਦੇ ਹੀ ਆ ਵੀ ਜੱਟ ਪੈਸੇ ਬੜੇ ਵੱਟਦੇ, ਪਰ ਆ ਜਿਹੜੇ ਸੱਪਾਂ ਸਿਰੀਆਂ ਮਿੱਧੇ ਇਹ ਨਹੀਂ ਲੋਕ ਵੇਂਹਦੇ।
ਇਹ ਨਹੀਂ ਵਾਕਿਆ ਵੇਂਹਦੇ, ਇਹ ਤੇ ਗੱਲ ਹੈਗੀ।
ਸਹੀ ਗੱਲ।
ਹੁਣ ਬੰਦਾ ਕਰੇ ਕੀ ਯਾਰ, ਦੱਸਾਂ ਗੱਲ ਕੀ ਆ, ਹੁਣ ਸਾਰੇ ਹਥਿਆਰ ਸੁੱਟਿਆ ਵੀ ਨਹੀਂ ਗੱਲ ਬਣਦੀ, ਵੀ ਸ਼ੁਰੂ ਤੋਂ ਕਿੱਤਾ ਹੀ ਇਹੋ ਹਲ ਵਾਹੀਦਾ ਰਿਹਾ ਵਾ ਤੇ ਬੰਦਾ ਹਨਾ, ਤੇ ਉਹਦੇ ਨਾਲ ਹੀ ਚਲੋ ਉਦੋਂ ਦੇ ਨਾਲ ਅਟੈਚ ਹੋਏ ਆ, ਚਲੋ ਅਜੇ ਤੱਕ ਕੰਮ ਚਲਾਈ ਜਾਣ ਡੇ ਆ।
ਭਰਮ ਭਾਈ ਬਣਿਆ ਗਿਆ ਉਦਾਂ ਹੀ ਭਾਜੀ।
ਜ਼ਿਮੀਂਦਾਰਾ ਸਭ ਤੋਂ ਔਖਾ ਵਾ, ਸਭ ਤੋਂ ਔਖਾ ਜ਼ਿਮੀਂਦਾਰਾ।
ਹਾਂਜੀ, ਸਭ ਤੋਂ ਔਖਾ ਜ਼ਿਮੀਂਦਾਰਾ ਹੀ ਆ। ਸਾਰੇ ਭੈਣ ਭਰਾ ਕਰਨ ਹੀ ਡੇ ਆ, ਪਰ ਇਹ ਆ ਵੀ ਚਲੋ
ਪਰਮਾਤਮਾ ਨੇ ਨਾ ਦੁਨੀਆ ਨੂੰ ਆਹਰੇ ਲਾਇਆ ਵਾ, ਕਿਸੇ ਨੂੰ ਕਿਸੇ ਕੰਮ ਤੇ ਲਾਇਆ, ਕਿਸੇ ਨੂੰ ਕਿਸੇ ਤੇ ਲਾਇਆ ਵਾ।
ਆਰੇ ਲਾਇਆ ਵਾ ਕੋਹ ਤੇ ਗੱਲ ਆ। ਹੂੰ ਹੂੰ ਹੂੰ
ਸਹੀ ਗੱਲ ਹੈ।
ਇਹ ਚੱਲਦੇ ਰਹਿਣੇ ਸਰਕਲ।
ਵਧੀਆ ਵਧੀਆ ਵਾ, ਚਲੋ ਇਸ ਤਰ੍ਹਾਂ ਹੀ ਆ।
ਕੰਮ ਤਾਂ ਕੋਈ ਵੀ ਨਹੀਂ ਸੌਖਾ, ਕੰਮ ਕੋਈ ਨਹੀਂ ਸੌਖਾ।
ਹਾਂ, ਕੰਮ ਤਾਂ ਕੋਈ ਵੀ ਨਹੀਂ ਸੌਖਾ। ਉਹ ਹੋਰ 2 ਸਾਲ ਰੋਕਾ ਕਹਿਣਾ ਵੀ ਰੋਟੀ ਵੀ ਖਾਣੀ ਜਿਹੜੀ, ਬਹੁਤ ਤੰਗ ਹੋ ਗਏ ਆਪਾਂ। ਹਾਂ, ਇਹ ਤਾਂ ਵੀ ਹੱਥ ਹਿੱਲਣਗੇ ਤੇ ਫੇਰ ਹੀ ਖਾਓਗੇ ਸਾਰੇ ਜਾਣੇ।
ਉਹ ਤੇ ਗੱਲ ਹੈਗੀ, ਸੋਹਲ ਹੋ ਗਈ ਦੁਨੀਆ।
ਸਾਰਾ ਕੰਮ ਹੋ ਗਿਆ ਹੁਣ, ਰਿਮੋਟ ਤੇ ਹੋ ਗਿਆ ਕਿ।
ਹੂੰ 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 ਚਲੋ ਚਲੋ, ਆਜੋ ਆਜੋ।
ਚਲੋ ਆਓ ਚੱਲੀਏ ਬਈਏ। ਹੁਣ ਕਹੀ ਫੜ ਲਾਂ।
ਕਈ ਫੜ ਲਾ, ਮੁੜ ਕੇ ਨਹੀਂ ਜਾਣਾ ਨੱਕਾ ਬੰਨਣਾ।
ਮੁੜ ਕੇ ਲੋੜੇ ਨਹੀਂ ਭਰਾ।
ਨਾ ਨਾ, ਇਹ ਤਾਂ ਬੰਨ ਵਾ 3 ਮਹੀਨਿਆਂ ਦਾ, ਇਹ ਤੋਂ ਬਿਨਾ ਆਪਾਂ ਕਿਹੜੇ ਜੋਗੇ ਆ।
ਇਹ ਵੀ 3 500-600 ਦੀ ਰੇਵੀ ਹੋ ਗਈ ਆ। ਆਜੋ,
ਚੱਲ ਪੰਥ, ਬਾਏ ਕਰ ਹੁਣ ਸਾਰਿਆਂ ਨੂੰ।
ਬਾਏ।
ਕਰੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਕਰ, ਬਾਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਰਦੇ ਕਰੀ ਇੱਕ ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਕਰੋ। ਕਰਦੇ।
ਬਾਏ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ ਇੱਦਾਂ ਕਰਕੇ।
ਬਾਏ ਨਹੀਂ, ਪੰਜਾਬੀ ਬੋਲੀ ਦੀ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਉਧਰ ਵੇਖ ਕੇ, ਉਧਰ ਵੇਖ ਕੇ ਕੈਮਰੇ ਵੱਲ।
ਉਧਰ ਦੇਖ ਕੇ ਸਾਹਮਣੇ ਕੋਈ ਗੱਲ ਦੇਖ ਕੇ।
ਇੱਧਰ ਵੇਖ ਕੇ, ਮੇਰੇ ਵੱਲ ਵੇਖ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ।
ਸਤਿ ਸ੍ਰੀ ਅਕਾਲ।